ਜੀ, ਧੰਨਵਾਦ ਤੁਹਾਡਾ।
ਜੀ।
ਸਾਡੇ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਆਈਪੀਐਸ ਜਿਨ੍ਹਾਂ ਨੇ ਮੈਨੂੰ ਉੱਥੇ ਮੁਕੰਦਪੁਰ ਥਾਣੇ ਦੇ ਵਿੱਚ ਤੈਨਾਤ ਕੀਤਾ ਅਤੇ ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ਾਂ 'ਤੇ ਅਤੇ ਡੀਐਸਪੀ ਸਾਹਿਬ ਸਰਦਾਰ ਹਰਜੀਤ ਸਿੰਘ ਜੀ ਰੰਧਾਵਾ ਸਾਹਿਬ, ਡੀਐਸਪੀ ਸਾਹਿਬ ਦੇ ਬੰਗਾ, ਜਿਹਦੀ ਅਗਵਾਈ ਦੇ ਵਿੱਚ ਅਸੀਂ ਦਿਨ ਰਾਤ ਪਬਲਿਕ ਦੀ ਸੇਵਾ ਦੇ ਵਿੱਚ ਲੱਗੇ ਹੋਏ ਹਾਂ।
ਜੀ,
ਅਤੇ ਜਿਹੜੇ ਸਮਾਜ ਦੇ ਵਿੱਚ ਕੁਛ ਕੁ ਹੈਗੇ, ਜਿੱਦਾਂ ਕੋਈ ਨਸ਼ਾ ਤਸਕਰ ਹੈਗੇ ਆ ਜਾਂ ਹੋਰ ਸ਼ਰਾਰਤੀ ਅਨਸਰ ਹੈਗੇ ਆ, ਉਹਨਾਂ ਨੂੰ ਅਸੀਂ ਪੂਰੀ ਠੱਲ੍ਹ ਪਾਵਾਂਗੇ। ਇਲਾਕੇ ਦੇ ਵਿੱਚ ਕਿਸੇ ਵੀ ਨਸ਼ਾ ਤਸਕਰ ਨੂੰ ਨਸ਼ੇ ਦੇ ਵਿੱਚ ਲਿਪਤ ਹੋਣ 'ਤੇ ਜਦੋਂ ਵੀ ਪਾਇਆ ਗਿਆ, ਕਾਨੂੰਨੀ ਕਾਰਵਾਈ ਕੀਤੀ ਜਾਊਗੀ ਅਤੇ ਜੇ ਕੋਈ ਸਨੈਚਰ ਜਾਂ ਕੋਈ ਚੋਰੀ ਕਰਨ ਦੀ ਕੋਸ਼ਿਸ਼ ਵੀ ਕਰਦਾ, ਉਹ 'ਤੇ ਵੀ ਕਾਨੂੰਨੀ ਕਾਰਵਾਈ ਕਰਕੇ ਅਸੀਂ ਜੇਲ੍ਹ 'ਚ ਡੱਕਾਂਗੇ। 24 ਘੰਟੇ ਅਸੀਂ ਪਬਲਿਕ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਮੈਂ ਮੁਕੰਦਪੁਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ, ਥਾਣੇ ਦੇ ਏਰੀਏ ਦੇ ਜਿੰਨੇ ਵੀ ਹੈਗੇ ਆ ਪਤਵੰਤੇ, ਉਹਨਾਂ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਆਪਣੇ ਇਲਾਕੇ ਦੇ ਵਿੱਚ ਜੇ ਕੋਈ ਨਸ਼ੇ ਦੀ ਕੋਈ ਕੰਪਲੇਂਟ ਹੈਗੀ ਆ, ਕੋਈ ਨਸ਼ਾ ਕਰਦਾ ਪਤਾ ਲੱਗਦਾ, ਨਸ਼ਾ ਵੇਚਦਾ ਪਤਾ ਲੱਗਦਾ, ਨਿਝਿੱਕ ਹੋ ਕੇ ਸਾਡੇ ਨਾਲ ਸੰਪਰਕ ਕਰਨ। ਅਤੇ ਆਪਣੇ ਇੱਕ ਮੈਂ ਹੋਰ ਤੁਹਾਡੇ ਮਾਧਿਅਮ ਰਾਹੀਂ ਇਹ ਪਬਲਿਕ ਨੂੰ ਇਹ ਬੇਨਤੀ ਕਰੂੰਗਾ ਕਿ ਆਪਣੇ ਪਿੰਡ ਦੇ ਵਿੱਚ, ਘਰ ਦੇ ਵਿੱਚ, ਏਰੀਏ ਦੇ ਵਿੱਚ ਕਿਸੇ ਵੀ ਗੈਰ ਉਸ ਬੰਦੇ ਨੂੰ ਮਕਾਨ ਨਾ ਕਿਰਾਏ 'ਤੇ ਦਿੱਤਾ ਜਾਵੇ ਜਿਹਦੀ ਕੋਈ ਹਾਲੇ ਇਨਕੁਆਇਰੀ ਨਹੀਂ ਹੋਈ ਹੈ। ਥਾਣੇ ਦੇ ਵਿੱਚੋਂ ਪੂਰੀ ਇਨਕੁਆਇਰੀ ਹੋਵੇ, ਉਹਦੇ ਵੇਅਰ ਅਬਾਊਟਸ ਪੂਰੇ ਪਤਾ ਲੱਗਣ, ਫਿਰ ਹੀ ਆਪਣਾ ਕਮਰਾ ਕਿਰਾਏ 'ਤੇ ਦਿੱਤਾ ਜਾਵੇ, ਨਹੀਂ ਤਾਂ ਅਣਜਾਣ ਬੰਦੇ ਨੂੰ ਕਿਸੇ ਨੂੰ ਵੀ ਕਿਰਾਏ 'ਤੇ ਕਮਰੇ ਨਾ ਦਿੱਤੇ ਜਾਣ।
ਧੰਨਵਾਦ ਸਰ।
ਸ਼ੁਕਰੀਆ ਜੀ, ਧੰਨਵਾਦ, thank you.
Okay sir, okay sir.